ਇਹਨਾਂ ਨੇ ਸਫਾਈ ਕੀਤੀ ਰਾਤ ਲਗਭਗ ਨੌਂ ਦਸ ਵੱਜ ਗਏ ਆ। ਇੱਕ ਸੱਪ ਇਹਨਾਂ ਨੇ ਮਾਰਤਾ ਸੀ ਤੇ ਬਾਕੀ ਇਹਨਾਂ ਨੂੰ ਪਾਤਾ ਜੇ ਸਿਆਪਾ। ਆ ਜੇ ਸੱਪ ਦੇ ਆਂਡੇ ਆ, ਗਿਣਿਓ, ਇੱਕ, ਦੋ।
ਆਂਡੇ ਆ ਕਿ ਕੀ ਆ ਇਹ?
ਆਂਡੇ ਸੱਪ ਦੇ ਤੇ ਬੱਚੇ ਸਾਰੇ ਤੋਂ ਨਿਕਲੇ ਜੇ।
ਛਤੜੀਆਂ ਨੇ।
ਤੇ ਤੁਹਾਡੇ ਮਹੱਲੇ ਸਾਰੇ ਨੂੰ ਵਕਤ ਪਿਆ ਇਹਨਾਂ ਦੇ।
ਆਹੋ।
ਆਹ ਆਂਡੇ ਨਿਕਲੇ ਆ ਨਾ?
ਆਹੋ।
ਤੇ ਮੈਂ ਹੀ ਤੋੜੇ ਆਣ ਕੇ।
ਇਹ ਪਹਿਲਾ ਸੱਪ ਇੱਥੇ ਵੜੇ।
ਭਾਜੀ, ਆਂਡੇ ਦਿੱਤੇ ਆ ਨਾ, ਆਂਡੇ ਟੁੱਟ ਗਏ ਆ।
ਆਵੇ।
ਆਈ ਆਈ ਸੱਪ।
ਕੁੰਡੀ ਫੜਾ।
ਕੁੰਡੀ ਉਹ ਪੈਰਾਂ 'ਚ ਪਈ ਉਹਦੇ। ਆਹ ਵੇ ਇੱਥੇ ਜਿੱਥੇ ਕੁੜੀ ਖਲੋਤੀ ਉਹਦੇ ਪੈਰਾਂ 'ਚ।
ਕੁੰਡੀ ਫੜਾਈ ਯਾਰ, ਕਿੱਥੇ ਆ?
ਦੋਸਤੋ, ਤੁਹਾਨੂੰ ਸੱਪ ਦੇ ਆਂਡੇ ਵਿਖਾਉਣਾ ਕੈਮਰਾ ਦੇ।
ਸੱਪ ਨਿਕਲਿਆ ਨਿਕਾ
ਆਹ ਆਂਡੇ ਦੇ ਸੱਪ ਦੇ, ਆਹ ਭਾਜੀ ਦੇ ਸਾਰੇ। ਤੇ ਭਾਜੀ, ਕਿੰਨੇ ਵਜੇ ਆਇਆ ਰਾਤ? ਨੌ ਦਸ ਵੱਜ ਗਿਆ, ਆ ਗਿਆ ਮੈਂ। ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਆਹ ਆਂਡੇ ਦੇ ਸੱਪ ਦੇ, ਤੇ ਤੁਹਾਨੂੰ ਸੱਪ ਵੀ ਵਿਖਾਉਣਾ ਵੀ ਕਿੱਥੇ ਆ। ਆਹ ਵੇਖੋ ਆਂਡੇ।
ਨਿਕਲ ਆਉਣਾ ਸੱਪ ਵੀ।
ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਪੈਂਤੀ। ਟੈਲੈਂਟ ਵਿਖਾਇਆ, ਲਾਈਕ, ਸ਼ੇਅਰ, ਕਮੈਂਟ ਕਰਿਓ। ਜੈ ਭੋਲੇਨਾਥ।